ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਏਗੇ। ਆਪਾਂ ਚੱਲੇ ਆਂ ਬਾਈ ਦਾਣਾ ਕਰਾਉਣ ਮੱਝਾਂ ਵਾਸਤੇ। ਮੱਕੀ, ਕਣਕ, ਕਿਣਕੀ ਕੁਣਕੀ ਹੈ ਕੁਛ, ਜੀਰੀ ਵਾਲੇ ਚੌਲ ਜੇ, ਜੌਂ ਹੈ ਕੁਛ। ਆਪਾਂ ਨੇ ਲੱਦ ਲਿਆ ਸਮਾਨ ਘਰਾਂ ਤੇ, ਕੁਛ ਸਮਾਨ ਉੱਥੇ ਦੇ ਪਵਾਏਂਗੇ, ਬੜੇਵੇਂ ਬੜੂਵੇਂ, ਛਿਲਕਾ ਛੁਲਕਾ ਲਿਆਵਾਂ ਬਾਈ। ਦਾਣਾ ਦੂਣਾ ਕਰਾ ਕੇ ਦੋ ਮਹੀਨੇ ਲੰਘ ਜਾਵਾਂ ਫਿਰ, ਇਕੱਠਾ ਜਿਹਾ ਕਰਾਇਆ ਵਾ। ਬਾਕੀ ਫੋਰਮੈਨ ਗਏ ਆਪਣੇ ਟਰੈਕਟਰ ਲੈ ਗਏ, ਟਰਾਲਾ ਲੈਣ ਗਏ ਆ। ਟਰਾਲਾ ਉੱਧਰ ਖੜਾਇਆ ਵਾ ਫੋਰਮੈਨ ਕੇ ਘਰਾਂ ਖੜਾਇਆ ਤਾਂ ਆਪਾਂ ਨੇ। ਅੱਠ ਸੌ ਪਚਵੰਜਾ ਲੈ ਗਏ ਉਹ। ਸਮਾਨ ਸਮੂਨ ਤਾਰ ਤੇ ਇਹਨਾਂ ਨੇ ਮਸ਼ੀਨ ਦਾ ਡੱਬੇ ਟੁੱਬੇ ਜਿਹੜੇ ਟੂਲ ਟਾਲ ਕਰਦੇ ਖਾਲੀ, ਫਿਟਰ ਫੁੱਟਰ ਤਾਰੇਂਗੇ ਇਹ। ਫਿਟਰ ਟਰਾਲੇ ਮੇਂ ਹੀ ਤਾਰ ਦੇਂਗੇ ਕਟਰ ਵੱਲ ਮਾ। ਦੇਸੀ ਸ਼ਹਿਦ ਆ ਬਾਈ, ਮਖਿਆਲ ਲੱਗਿਆ ਵਾ ਦਾ ਤਾਰਿਆ ਦੇਖੋ ਐਨ। ਇਹ ਤਾਂ ਥੋੜਾ ਹੀ ਹੈ, ਘਰ ਕਾ ਦੇਸੀ ਸ਼ਹਿਦ ਕਹਿਣਾ ਹੈ। ਚੱਲਦੇ ਆ ਬਾਈ ਘਨੌਰ ਨੂੰ ਦਾਣਾ ਪਿਹਾਣ। ਬਣੇ ਰਹੋ ਅੱਜ ਵੀਡੀਓ ਗੈਲ ਆਪਣੀ ਗੈਲ। ਆ ਗਿਆ ਟਰਾਲਾ। ਤਰਪਾਲ ਪਾ ਕੇ ਖੜਾਇਆ ਵਾ ਆਪਣਾ ਉੱਥੇ, ਤਰਪਾਲ ਖੋਲ ਦੇਂਗੇ ਇਹਨੇ। ਥੋੜਾ ਲੇਟ ਹੋ ਗਏ, ਰਸ਼ ਹੋ ਜਾ ਫਿਰ, ਟਾਈਮ ਖਾਸਾ ਲੱਗ ਜਾਂਦਾ। ਟਰੈਕਟਰ ਟਰੂਕਟਰ ਖੜੇ ਆ ਆਪਣੇ ਪਹਿਲਾਂ। ਲੱਗ ਗਿਆ ਬਾਈ ਕੰਡਾ ਹੋਣ ਸਮਾਨ ਦਾ। ਮੱਕੀ, ਜੀਰੀ, ਜੌਂ। ਕਣਕ ਆ ਗਈ। ਇਹ ਲੇਠੀ ਮੈਂ ਕੱਢਦੀ ਮੱਕੀ ਯਾਰ ਕਣਕ, ਬਾਕੀ ਸਮਾਨ ਬੜੇਵੇਂ ਬੜੂਵੇਂ ਪੈ ਜਾਏਂਗੇ ਆਪਾਂ। ਸਰੋਂ ਦਾ ਛਿਲਕਾ, ਮੱਕੀ, ਜੀਰੀ, ਕਣਕ, ਜੌਂ ਸਾਰੇ ਅਨਾਜ ਆ ਗਏ।
ਪਾ ਦੇ ਬਈ ਛੋਲੇ ਦਾ ਛਿਲਕਾ, ਬੜੇਵੇਂ, ਨਮਕ, ਮਿੱਠਾ ਸੋਡਾ, ਸੌਂਫ। ਲੱਗ ਗਿਆ ਬਾਈ ਸਮਾਨ ਪਾ ਕੇ ਰਲਾਣ, ਫਿਰ ਚੱਲੇਗਾ ਕੰਮ ਰਗੜਾਈ ਦਾ। ਇਹ ਲੇਟੀ ਪਈ ਹੈ ਆਪਣੀ ਇੱਧਰ। ਲੈ ਵੀ ਦਾਣੇ ਦਾ ਕੰਮ ਲੱਗ ਗਿਆ ਨੇੜੇ, ਜੋ ਰਹਿ ਗਿਆ ਥੋੜਾ ਜਿਹਾ, ਤੇ ਲੇਟੀ ਕਰੀਏ ਤਿਆਰ ਹੀ ਵਾ। ਛੋਲੇ, ਮੱਕੀ, ਕਣਕ, ਸੂੰ, ਮੇਥੇ ਪੰਮੇਗੇ ਥੋੜੇ ਜਿਹੇ ਲੇਟੀ ਮਾ। ਉਰੇ ਪਵਾਇਆ ਚੱਕੀ ਮਾ, ਐਲੀਵੇਟਰ ਗੱਲ ਜਹਾ ਅੱਗੇ ਉੱਤੇ ਪੈਕ ਹੋ ਰਿਹਾ, ਉਹ ਕੰਡਾ ਕਰਕੇ ਤੇ ਸਲਾਈ ਕਰਦੇ ਆ। ਪੈ ਗਏ ਮੇਥੇ ਵੀ, ਬੜੇਵੇਂ ਰਹਿ ਗਏ ਬੜੇਵੇਂ। ਲੈ ਬਈ ਨਿਬੜ ਗਿਆ, ਟਰਾਲੀ ਹੋ ਗਈ ਫੁੱਲ ਆਪਣੀ ਦਾਣੇ ਕੀ। ਚਾਰ ਘੰਟੇ ਲੱਗ ਗਏ ਬਾਈ ਫਿਰ ਹੋਰ ਦਾਣਾ ਬਣਵਾਣੇ ਵਾ। ਪਹਿਲੇ ਵਾਰੀ ਬੈਠ ਕੇ ਦਾਣਾ ਬਣਵਾਇਆ, ਨਹੀਂ ਸਮਾਨ ਦੇ ਕੇ ਲੰਘ ਜਾਂਦੇ, ਮੁੜ ਕੇ ਚੱਕ ਕੇ ਲੈ ਜਾਂਦੇ ਦੁਬਾਰਾ। ਖਲ ਆ ਗਈ ਖਲ,
ਚੱਲ ਗਈ ਫਿਰ ਲਾਈਟ।
ਚੱਲ ਗਈ।
ਉਹੀ ਚੱਲਣਾ ਚੱਲ ਰਿਹਾ।
ਹਾਂ ਉਹੀ ਹੈ ਪਹਿਲਾਂ ਵਾਲਾ ਹੀ। ਪਹੁੰਚ ਗਏ ਤੇ ਬਾਈ ਘਰੇ ਆਪਾਂ। ਫੋਰਮੈਨ ਲੱਗ ਰਹੇ ਆ ਮਸ਼ੀਨ ਪਰ। ਹੋਰ ਫੋਰਮੈਨ ਨਹੀਂ ਠੀਕ ਹੈ?
ਠੀਕ ਹੈ ਜੀ। ਹਾਂ ਜੀ।
ਹੋਰ ਫੋਰਮੈਨ ਵਧੀਆ। ਖੋਲਦਾ ਮੁਰਲਾ ਦੰਦ ਜੇ ਆ ਹੀਟਰ
ਲੱਗ ਰਹੇ ਉਹ ਤਾਂ ਖੋਲ ਦੇ ਪ੍ਰੈਸ਼ਰ ਕੱਢੇ
ਪ੍ਰੈਸ਼ਰ ਕੱਢੇਂਗੇ ਹੈ। ਮਾਲਵਾ, ਮਾਲਵਾ ਕੀ ਬਾਰ ਖਾਸੀ ਮਸ਼ਹੂਰ ਹੈ ਹਨਾ।
ਹੈਂ। ਲਿਓ ਜੀ, ਆਪਾਂ ਇਹਦੇ ਆਪਣਾ ਘਨੌਰ ਵਾਲੇ ਖੇਤ ਗੇੜਾ ਮਾਰਨ। ਜੀਰੀ ਦੇਖੋ, ਆਪਾਂ ਉਦਣ ਸਪਰੇਅ ਕਰ ਗਏ ਤੇ ਉਰੇ। ਬਾਕੀ ਵਿੱਚ ਕੁਛ ਖੇਤ ਤੇ ਹਲਕੇ ਉਹਨਾਂ ਮੈਂ ਰੇਹ ਪਵਾਇਆ ਲੇਬਰ ਤੇ ਆਪਾਂ ਨੇ ਨੇ ਦੋ ਬੰਦਿਆਂ ਨੇ ਪਾਇਆ ਅੱਜ ਪੰਦਰਾਂ ਕੱਟੇ ਹੈ, ਪੰਦਰਾਂ ਕੱਟੇ ਪਾਏ, ਪੰਦਰਾਂ ਕੱਟੇ ਪਾ ਦੇ ਬਾਈ। ਡੈਡੀਆਂ ਦੂੜੀਆਂ ਇਹਨਾਂ ਨੇ ਜਿੱਥੇ ਜਿੱਥੇ ਕਿਤੇ ਹੌਲੀ ਦੀ ਜ਼ਰੂਰਤ ਲੱਗੀ ਆਪਾਂ ਨੇ ਉੱਥੇ ਪਵਾਤਿਆ। ਬਾਕੀ ਜੀਰੀ ਤਰੋ ਤਕਰੀਬਨ ਠੀਕ ਹੈ, ਦਾਤੇ ਕਿਰਪਾ ਗੱਲ। ਛੋਟੇ ਭੇਡੇ ਹੈਗੇ ਆ ਜ਼ਰੂਰ, ਪਰ ਹੈ ਮਤਲਬ ਇਸ ਤਰ੍ਹਾਂ ਕਿਤੇ ਦੋ ਚਾਰ ਕ ਪੇਡੇ, ਕਿਤੇ ਦੋ ਚਾਰ ਇਸ ਤਰ੍ਹਾਂ, ਦੈੜੀਆਂ ਨਹੀਂ ਹੈ ਬਹੁਤੀਆਂ। ਵਿੱਚ ਚਲੇ ਵੇ ਵੀ ਹੈ ਬੂਟੇ। ਦੇਖੋ, ਇਹ ਭੇਡਾ ਰੁਕ ਗਿਆ, ਇਹ ਦੋ ਚੱਲ ਪਏ ਇੱਧਰ ਵਾਲੇ, ਇਹ ਭੇਡਾ ਵੀ ਚੱਲ ਗਿਆ, ਉਹ ਵੀ ਚੱਲ ਗਿਆ। ਇਸ ਤਰ੍ਹਾਂ ਸਾਰੇ ਖੇਤ ਮਾ ਹੈ ਜ਼ਰੂਰ ਹੈ ਪੇਡੇ ਬਾਈ। ਬਾਕੀ ਦੇਖੋ ਹੀ ਅੱਗੇ ਨੇ ਘਟਾਂ ਵਧਾਂ ਕਿਆ ਬਣਾ, ਦਾਤੇ ਨੂੰ ਪਤਾ। ਆਪਾਂ ਨੇ ਆਪਣਾ ਫਰਜ਼ ਪੂਰਾ ਕਰਤਿਆ, ਤਾਕਤ ਵਾਲੀ ਸਪਰੇਅ ਕਰਤੀ ਇੱਕ, ਖਾਦ ਵੀ ਹੋ ਗਏ ਪੂਰੇ ਜੀਰੀ ਇਸਕੇ। ਗੜਾਈ ਗਡੂਈ ਹੋ ਗਈ ਐਨ ਸਾਰੀ ਉਰੇ, ਨਿਬੜ ਗਿਆ ਕੰਮ। ਬੰਦੇ ਆਏ ਤੇ ਸਵੇਰੇ ਇਹ। ਇਹ ਦੇਖੋ, ਇਹ ਤਿੰਨ ਤਿੰਨ ਪੇਡੇ ਪਰਾਂ ਨੂੰ ਹੈ, ਦੋ ਉਰਾਂ ਨੂੰ ਹੈ। ਬਾਕੀ ਬੰਦੇ ਕਦ ਆਵੇਂਗੇ?
बाकी देखो कल निकलेगा।
ਕੱਲ ਜਾਂ ਪਰਸੋਂ ਆਵੇਂਗੇ ਹੈ।
हम्म, कल निकलेंगे तो परसों तक आ पाएंगे।
ये बंदे बुलाए, ठीक से काम करे, इससे बूझ लेना, नहीं तो मैं दो बंदे बुला लूंगा, चार हो जाएंगे बस स्प्रे करेंगे।
हाँ, नहीं तो जो इस तरीका करता स्प्रे करते होते दो बंदे परेशान हो जाते, नहीं होते।
हाँ
ਮੈਂ ਤਾਂ ਉਸ ਦਿਨ ਤਾਂ ਹੀ ਸਪਰੇਅ ਕਰਾਇਆ ਤਾ ਉਰੇ, ਮੈਨੂੰ ਪਤਾ ਤਾਂ ਮੈਂ ਜੇ ਬੰਦੇ ਚਲੇ ਗਏ ਦੋ ਬੰਦੇ ਖਾਦ ਤੋਂ ਪਾ ਦੇਂਗੇ, ਸਪਰੇਅ ਤਾਂ ਹੀ ਕਰਾਇਆ ਤੀ ਮੈਂ।
नहीं, इससे भी बोल देना हिसाब से काम करे तो, तो सही है, नहीं तो अपने बंदे चार रहेंगे फिर।
ਚਲੋ ਥਮੇ ਦੇਖੋ ਬਾਈ, ਮੈਂ ਤਾਂ ਪੈਸੇ ਦੇਣੇ, ਕੰਮ ਕਰਾਉਣਾ ਹਨਾ।
नहीं, वो उससे बोल देना बस काम।
ਯਾਰ ਮੈਂ ਤੈਨੂੰ ਕਹਿਣਾ ਮੇਰਾ ਕੰਮ ਸਹੀ ਹੋਇਆ।
हाँ बस।
ਹੋਰ ਤਾਏ ਕਿਤਨਾ ਬੱਲੇ ਬੱਲੇ ਹੈ, ਜੀਰੀ ਤੇਰੀ ਠੀਕ ਹੈ ਬਾਈ। ਨਹਿਰ ਮਾ ਨਾ ਸਾਫ਼ ਪਾਣੀ ਆਇਆ ਵਾ ਆਇਆ ਪੂਰਾ ਹੈ ਨਾ। ਜਦ ਉੱਪਰ ਬਰਸਾਤ ਹੋਈ ਵਾ ਫਿਰ ਘੋਰਾ ਵਾ ਘੋਰ ਆ ਰਿਹਾ, ਉੱਪਰ ਬਰਸਾਤ ਖਾਸੀ ਹੋਈ। ਬਾਕੀ ਬਾਈ ਘੱਗਰ ਮਾ ਵੀ ਪਾਣੀ ਕਾਫੀ ਆਇਆ ਵਾ ਤਾਂ ਦੋ ਤਿੰਨ ਦਿਨ ਹੋਏ, ਇਹ ਤਾਂ ਉਤਰਾ ਉਤਰ ਗਿਆ ਐਨ ਖੇਤਾਂ ਨੂੰ ਫਿਰਿਆ ਪਾਣੀ। ਚਲੋ ਨੁਕਸਾਨ ਤੇ ਬਚਾਓ ਹੈ ਹਲੇ।
ਚੱਲਦੇ ਆ ਬਾਈ ਘਰੇ। ਗੇੜਾ ਗੂੜਾ ਮਾਰ ਲਿਆ ਖੇਤਾਂ ਮਾ ਤਕਰੀਬਨ, ਪਹਿਲਾਂ ਪਿੰਡ ਮਾਰਿਆ ਤਾਂ ਫਿਰ ਉਰੇ ਮਾਰਿਆ। ਕਰਦੇ ਆ ਸਪਰੇਅ ਕੀ ਤਿਆਰੀ। ਆਪਣਾ ਐਨ ਪੀ ਕੇ ਹਰ ਫੰਗੀ ਸਾਈਡ ਕਰਾਂਗੇ ਆਪਾਂ। ਅਗੇਤੀ ਜੀਰੀ ਪਰ ਕੱਲ ਨੂੰ ਲਿਆਏਂਗੇ ਦਵਾਈ ਦਵਾਈ। ਮੌਸਮ ਜਿਹਾ ਦੇਖ ਕੇ ਕਰਦੇ ਆ। ਲੇਬਰ ਆਪਣੀ ਗਈ ਵੀ ਹੈ ਬਾਈ ਰੱਖੜੀਆਂ ਕਰਕੇ ਘਰੇ, ਦੋ ਬੰਦੇ ਆ ਰਹੇ ਜਿਨ੍ਹਾਂ ਨੇ ਖਾਦ ਪਾਇਆ, ਬਾਕੀ ਬੰਦੇ ਆਏਂਗੇ ਹੋਰ। ਦੇਖੋ ਕਦ ਆਨੇ ਆ, ਇੱਕ ਦੋ ਦਿਨ ਮਾ ਕਹਿੰਦਾ ਰਹੇ ਆ ਕੱਲ ਨੂੰ ਆ ਬੈਠ ਜਾਏਂਗੇ, ਫਿਰ ਪਰਸੋਂ ਨੂੰ ਆ ਜਾਏਂਗੇ। ਓਏ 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 ਓਹੋ ਓਏ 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 ਓਏ, ਬਸ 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 ਬਸ, ਚਲੋ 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 ਆਪਣੇ ਕਮਰੇ ਮਾ। ਲਿਓ ਜੀ, ਇਹ ਕੱਢਦਾ ਥ੍ਰੈਸ਼ਰ ਥਰੂਸਰ ਮਸ਼ੀਨ ਵਾਲਿਆਂ ਨੇ ਕਰਤੀ ਖਾਲੀ। ਲਾ ਤੂੰ ਵਾਟਰ। ਠੀਕ ਹੈ ਬਾਈ, ਅੱਜ ਕੀ ਵੀਡੀਓ ਆਪਣੀ ਇੰਨੀ ਕੁ ਹੈ। ਮਿਲਾਂ ਕੱਲ ਨੂੰ ਨਵੀਂ ਵੀਡੀਓ ਮਾ। ਹਨੇਰਾ ਹੋ ਗਿਆ। ਓਕੇ, ਮਿਲਾਂ ਕੱਲ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।